ਅੱਜ ਅਨਾਜ ਮੰਡੀ ਕੁਰਾਲੀ ਵਿੱਚ ਜੋ ਨਿਸ਼ਾਨ ਸਾਹਿਬ ਸੀ, ਪਿਛਲੇ ਕਾਫੀ ਸਮੇਂ ਵਿੱਚ ਤੋਂ ਮੰਦਭਾਗੀ ਹਾਲਤ ਵਿੱਚ ਵਸਤਰ ਫਟੇ ਹੋਏ ਸਨ, ਖੰਡਿਤ ਹੋਏ ਹੋਏ ਸਨ ਅਤੇ ਅੱਜ ਪਿੰਡ ਝੰਜੇੜੀ ਦੇ ਨੌਜਵਾਨਾਂ ਵੱਲੋਂ ਉਸਦੇ ਵਸਤਰ ਬਦਲੇ ਗਏ। ਪਹਿਲਾਂ ਵੀ ਇਸ ਦੀ ਖਬਰ ਲਗਾਈ ਗਈ ਸੀਗੀ ਵੀ ਇਸ ਤਰ੍ਹਾਂ ਬਹੁਤ ਮੰਦਭਾਗੀ ਹਾਲਤ ਵਿੱਚ ਸੀ, ਵਸਤਰ ਫਟੇ ਹੋਏ ਸਨ ਅਤੇ ਉਸ ਖਬਰ ਨੂੰ ਦੇਖਦੇ ਹੋਏ ਝੰਜੇੜੀ ਪਿੰਡ ਦੇ ਨੌਜਵਾਨਾਂ ਵੱਲੋਂ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਮੌਕੇ ਸੇਵਾ ਨਿਭਾਈ ਗਈ, ਵਸਤਰ ਬਦਲੇ ਗਏ ਹਨ, ਚੜ੍ਹਦੀ ਕਲਾ ਵਿੱਚ ਅਰਦਾਸ ਕੀਤੀ ਗਈ। ਸਾਡੇ ਵੱਲੋਂ, ਸਾਰੇ ਹਿੰਦੂ ਭਾਈਚਾਰੇ ਵੱਲੋਂ ਦੇਖ ਕੇ ਬਹੁਤ ਹੀ ਮਨ ਨੂੰ ਸਕੂਨ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ 'ਤੇ ਪਿੰਡ ਝੰਜੇੜੀ ਦੇ ਨੌਜਵਾਨਾਂ ਵੱਲੋਂ ਸੇਵਾ ਕੀਤੀ ਗਈ ਹੈ। ਨਿਸ਼ਾਨ ਸਾਹਿਬ ਝੂਲਦੇ ਹੋਏ ਚੜ੍ਹਦੀ ਕਲਾ ਵਿੱਚ ਅਰਦਾਸ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਵਸ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ।